ਸਤਿ ਸ਼੍ਰੀ ਅਕਾਲ ਮਾਸਟਰ ਜੀ।
ਉਹ ਸਹੁਰਿਆ ਸਰ ਜੀ ਕਹਿ ਲਿਆ ਕਰ, ਲੱਗਦਾ ਮਾਸਟਰ ਜੀ ਦਾ। ਆ ਫੜ ਬਿੱਲ ਦਾ ਜੂਸ ਆ।
ਸ਼ੁਕਰੀਆ ਮਾਸਟਰ ਜੀ।
ਕੰਨ ਤੇ ਲਪੇੜੀ ਨਾ ਖਾਲੀ ਮੇਰੇ ਕੋਲੋਂ, ਤੇਰੇ ਹੱਥ ਨਹੀਂ ਲਿਆਂਦਾ ਇਹ ਤੇ ਪਤੰਦਰਾ, ਹਰਮਨ ਮੈਡਮ ਹੱਥ ਲਿਆਂਦਾ ਮੈਂ। ਤੂੰ ਤਾਂ ਬਾਅਦ ਚ ਡੋਲੂ ਧੋ ਮਾਂਜ ਕੇ ਤੇ ਇੱਥੇ ਟੰਗਣਾ ਬਸ। ਓਕੇ?
ਹੂੰ,
ਵੈਸੇ ਹਰਮਨ ਮੈਡਮ ਆਈ ਨਹੀਂ ਅਜੇ?
ਹਾਲੇ ਨਹੀਂ ਜੀ ਆਈ।
ਆਵੇ ਵੀ ਕਿਤਨਾ, ਇਹ ਤਾਂ ਕਮਲਿਆ ਦਿਲਾਂ ਨੂੰ ਦਿਲਾਂ ਦੀ ਰਾਹ ਹੁੰਦੀ ਹੈ।
ਬਿਲਕੁਲ ਮਾਸਟਰ ਜੀ।
ਜਦ ਤਾਈਂ ਸਰ ਜੋਗਾ ਸਿੰਘ ਸਕੂਲ ਦੇ ਗੇਟ ਤੇ ਖਲੋ ਕੇ ਸੱਧਰਾਂ ਦੀ ਡੋਰੀ ਨਾ ਖਿੱਚੇ, ਹਰਮਨ ਮੈਡਮ ਘਰੋਂ ਕਿਵੇਂ ਤੁਰੇ?
ਹੂੰ ਹੂੰ।
ਹੂੰ ਆਵੇ ਇਹ ਆ ਸਰ ਜੋਗਾ ਸਿੰਘ ਨੇ ਮਾਰਿਆ ਪਹਿਲਾ ਤੁਣਕਾ। ਆਹ ਘਰੇ ਬੈਠਿਆਂ ਹਰਮਨ ਮੈਡਮ ਨੂੰ ਆ ਗਈ ਚੁਣਚੁਣੀ, ਤੇ ਆ ਹਰਮਨ ਮੈਡਮ ਦੇ ਕਦਮ ਆਪਣੇ ਆਪ ਤੁਰ ਪਏ ਆਪਣੀ ਸਕੂਟਰੀ ਵੱਲ। ਆ ਮੈਡਮ ਨੇ ਪੋਲੇ ਜਿਹੇ ਅੰਗੂਠੇ ਨਾਲ ਮਾਰੀ ਐ ਸਕੂਟਰੀ ਨੂੰ ਸੈਲਫ, ਪਰ ਇਹ ਢੀਠ ਸਕੂਟਰੀਆਂ ਨੇ ਮਾਸੂਮ ਸੈਲਫਾਂ ਨੂੰ ਕਿੱਥੇ ਮੰਨਦੀਆਂ ਨੇ ਇਹ।
ਇਹ ਨਹੀਂ ਮੰਨਦੀਆਂ।
ਤੇ ਫਿਰ ਮੈਡਮ ਹਰਮਨ ਨੇ ਸਰ ਜੋਗਾ ਸਿੰਘ ਨੂੰ ਯਾਦ ਕਰਕੇ ਆ ਮਾਰੀ ਐ ਸਕੂਟਰੀ ਦੀ ਕਿੱਕ।
ਹਾਏ ਓਏ।
ਸੁਣੀ ਕਿ ਨਹੀਂ? ਕਰ ਕਰ।
ਹਾਂ, ਸੁਣ ਗਈ, ਸੁਣ ਗਈ ਜੀ।
ਆ ਮੈਡਮ ਨਿਕਲੀ ਘਰੋਂ, ਬਾਲਿਆ ਭੋਲੀ ਵੇਲੀ ਨੂੰ ਮਗਰ। ਆਓ ਵੇ ਹਵਾ ਦੇ ਬੁੱਲਿਆਂ ਦੇ ਨਾਲ ਗਾਉਂਦੀ ਪੈ ਗਈ ਸਕੂਲ ਦੇ ਰਾਹ। ਵੇ ਮੈਨੂੰ ਖਿੱਚ ਲੈ ਵੈਰੀਆ, ਖਿੱਚ ਲੈ ਚਬਾਰੇ ਵਿੱਚ ਬਾਂਹ ਫੜ ਕੇ, ਵੇ ਮੈਨੂੰ ਖਿੱਚ ਲੈ ਮਾਸਟਰਾ।
ਆ ਆਹਾ।
ਆ ਮਾਸਟਰ ਜੀ, ਸ਼ਿੰਦੀ ਮੈਨੂੰ ਧੂਸ ਧੂਸ ਕਹਿੰਦਾ।
ਹੋਰ ਸਹੁਰਿਆ ਤੈਨੂੰ ਮਲਾਈ ਚਾਂਪ ਕਵੇ, ਚਪੇੜ ਨਾ ਖਾਲੀ ਮੇਰੇ ਕੋਲੋਂ, ਦੌੜ ਜਾ ਤੂੰ।
ਆ ਲੋ, ਲੰਘ ਗਈ ਹਰਮਨ ਮੈਡਮ।
ਹੁਣ ਤੂੰ ਖਾ ਲੈਣੀ ਮੇਰੇ ਕੋਲੋਂ। ਅੰਨਾ ਹੋਇਆ ਉਹਨੂੰ ਪਤਾ ਲੱਗ ਗਿਆ, ਤੈਨੂੰ ਨਹੀਂ ਪਤਾ ਲੱਗਾ ਹਰਮਨ ਮੈਡਮ ਲੰਘ ਗਈ ਹੈ।
ਮੈਂ ਕਰਾਂ ਮਾਸਟਰ ਜੀ, ਨਜ਼ਾਰਾ ਹੀ ਇੰਨਾ ਆਉਣ ਡਿਆ ਸੀ, ਮੇਰੀਆਂ ਤੇ ਆਪਣੀਆਂ ਅੱਖਾਂ ਬੰਦ ਹੋ ਗਈਆਂ ਸੀ। ਆਹ।
ਵੇਖਾਂ ਇਸ਼ਕ 'ਚ ਅੰਨਾ ਮੈਂ ਹੋਇਆ ਫਿਰਨਾ ਤੇ ਅੰਨੀ ਇਹਨੇ ਪਾਈ। ਇੱਕ ਛੱਡਾ ਤੇਰੇ ਕੰਨ ਤੇ। ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਬਈ, good morning, good morning, good morning ਜੀ।
Good morning master ਜੀ। ਅੱਜ ਬੱਚੇ ਜਮਾ ਪੂਰੇ ਆਏ ਨੇ।
ਦੁਨੀਆ ਦੇ ਤਾਂ ਪੂਰੇ ਹੀ ਹੈ ਜੀ, ਬਸ ਆਪਣੇ ਹੀ ਦੋ ਤਿੰਨ ਹੋਣ ਵਾਲੇ ਰਹਿੰਦੇ ਆ।
ਹਾਂਜੀ।
ਮੇਰੇ ਕਹਿਣ ਦਾ ਮਤਲਬ ਵੀ ਦੋ ਤਿੰਨ ਹੀ ਘੱਟ ਲੱਗਦੇ ਮੈਨੂੰ, ਬਾਕੀ ਤੇ ਕਲਾਸ ਪੂਰੀ ਲੱਗਣ ਡਈ ਹੈ।
ਹਾਂਜੀ।
ਹਾਂਜੀ।
ਚਾਹ ਮੰਗਵਾਵਾਂ ਸਰ?
ਨਾ ਨਾ, ਦਫਾ ਕਰੋ ਚਾਹ ਨੂੰ, ਮੈਂ ਤੁਹਾਡੇ ਵਾਸਤੇ ਤਾਜ਼ਾ ਬਿੱਲ ਦਾ ਜੂਸ ਕਢਾ ਕੇ ਲਿਆਂਦਾ।
ਅੱਛਾ ਜੀ।
ਹਾਂਜੀ, ਪੜੋ ਤੁਸੀਂ, ਆ ਲਿਆ ਵੀ ਆਈਟਮ ਪੇਸ਼ ਕਰ ਸੁਰੇਸ਼ ਕੁਮਾਰ।
ਆਇਆ ਜੀ।
ਰਾਜੂ, ਜਾ ਜਾ ਕੇ ਭੋਲੀ ਮੈਡਮ ਨੂੰ ਬੁਲਾ ਕੇ ਲਿਆ, ਜੂਸ ਪੀ ਲੂਗੀ।
ਨਹੀਂ ਨਹੀਂ, ਭੋਲੀ ਮੈਡਮ ਨੇ ਕੀ ਕਰਨਾ ਦੱਸੋ, ਪੱਕੀ ਵੇਲੇ ਦਾ ਜੂਸ ਹੈ ਤੇ ਕੱਚੇ ਸਟਾਫ ਨੂੰ ਜ਼ਰੂਰ ਪਿਆਉਣਾ ਦੱਸੋ।
ਕੋਈ ਨਾ, ਪੀ ਲੂਗੀ।
ਉਹ ਕਿਆਰੀਆਂ ਚ ਨਾ ਲੰਘ, ਮੈਂ ਲੱਪੜ ਮਾਰਨਾ ਆਣ ਕੇ ਤੇਰੇ, ਬਾਹਰ ਦੀ ਲੰਘ।
ਮਾਸਟਰ ਜੀ, ਪਿਆਰ ਨਾਲ, ਪਿਆਰ ਨਾਲ ਤਾਂ ਕਿਸੇ ਵੀ ਬੰਦੇ ਨੂੰ ਵੱਸ 'ਚ ਕਰ ਲਓ।
ਅੱਛਾ ਜੀ, ਅਸੀਂ ਤੇ ਆਪ ਚਾਹੁੰਦੇ ਹਾਂ ਸਾਨੂੰ ਕੋਈ ਪਿਆਰ ਨਾਲ ਵਸ ਚ ਕਰ ਲੇ, ਸਾਡਾ ਵਸ ਹੀ ਨਹੀਂ ਚੱਲਦਾ ਤੇ।
ਹਾਂਜੀ ਸਰ।
ਮੈਂ ਕਿਹਾ ਜੂਸ ਆ ਗਿਆ ਤੇ ਤੁਸੀਂ ਪੀਓ।
ਸਤਿ ਸ਼੍ਰੀ ਅਕਾਲ ਮਾਸਟਰ ਜੀ। ਆ ਜੂਸ ਦਿਲ ਦਾ ਆ?
ਹਾਂਜੀ, ਵੈਸੇ ਬਾਜ਼ਾਰੋਂ ਵੀ ਮਿਲਦਾ ਆ।
ਤਾਜ਼ਾ ਕਢਵਾਇਆ ਲੱਗਦਾ।
ਲੈ।
ਪੀਓ।
ਮਾਸਟਰ ਜੀ, ਮਾੜਾ ਜਿਹਾ ਨਿੰਬੂ ਹੀ ਪਵਾ ਦਿੰਦੇ।
ਬੀਬਾ, ਉਹ ਸਾਹਮਣੇ ਬੂਟੇ ਲੱਗੇ ਆ ਨਿੰਬੂਆਂ ਦੇ, ਜਿਹੜੇ ਸਾਈਜ਼ ਦਾ ਚਾਹੀਦਾ ਜਾ ਕੇ ਤੋੜ ਲਿਆ ਉੱਥੋਂ।
ਉਹ ਨਿੰਬੂ, ਉਹ ਤਾਂ ਜੀ ਕੱਚੇ ਨੇ।
ਤੇ ਤੂੰ ਵੀ ਪੱਕੀ ਨਹੀਂ ਹੋਈ ਅਜੇ। ਵੈਸੇ ਦੋ ਪਰਮਾਨੈਂਟ ਬੰਦੇ ਜਦੋਂ ਗੱਲ ਕਰ ਰਹੇ ਹੋ ਨਾ ਤੇ ਟੈਂਪਰੇਰੀ ਬੰਦਾ ਵਿੱਚ ਬੋਲਦਾ ਵੈਸੇ ਹੀ ਬੁਰਾ ਲੱਗਦਾ। ਤੁਸੀਂ ਪੀਓ ਜੀ, ਚਲੋ ਛਕੋ ਤੁਸੀਂ ਵੀ।
ਆਹ ਉਹ ਜ਼ਿਆਦਾ ਸਿੰਗ ਨਾ ਫਸਾਇਆ ਕਰੋ ਭੋਲੀ ਨਾ ਸਰਪੰਚਣੀ ਦੀ ਪੋਤਰੀ ਆ ਉਹ।
ਹੋਊਗੀ ਸਰਪੰਚਣੀ ਦੀ ਪੋਤਰੀ, ਅਸੀਂ ਵੀ ਸਰਕਾਰੀ ਮੁਲਾਜ਼ਮ ਆ, ਸਾਡੇ ਅੱਗੇ ਕਿਹੜਾ ਖੰਘ ਜੂ।
बिहार में सरकार बदली, लोगों को अर्थव्यवस्था में सुधार की उम्मीद।
अच्छा, तो पंजाब की अर्थव्यवस्था का क्या हाल चाल है?
ਭਾਈ ਜੀ, ਪਟਵਾਰਖਾਨਾ ਕਿੱਧਰ ਆ?
बताता हूँ। Is ਫਿਰਨੀ ਕੋ ਟਾਪ ਕੇ ਨਾ ਸੜਕ ਕੇ ਖੱਬੇ ਪਾਸੇ ਇੱਕ ਟਾਹਲੀ ਹੈ।
ਉਹ ਬੰਦੇ ਦਾ ਪੁੱਤ ਬਣ ਕੇ ਪੰਜਾਬੀ ਚ ਦੱਸ ਨਾ, ਅਸੀਂ ਬੰਗਲਾਦੇਸ਼ ਤੋਂ ਆਏ ਆ, ਨਾਲੇ ਭਈਆ ਉਹ ਆ, ਅਸੀਂ ਨਹੀਂ।
ਉਹ ਯਾਰ, ਜਿਵੇਂ ਸਿਆਣੇ ਕਹਿੰਦੇ ਨੇ ਨਾ, ਪਟਵਾਰੀ ਤੇ ਬਿਮਾਰੀ ਤੋਂ ਰੱਬ ਬਚਾਵੇ। ਕਦੇ ਕਦੇ ਤਾਂ ਧਰਮ ਨਾਲ ਮੇਰਾ ਜੀ ਆਇਆ ਕਰਦਾ ਬਈ ਪਟਵਾਰੀਆਂ ਨੂੰ ਧੜੋਂ ਫੜ ਕੇ ਛੱਪੜ 'ਚ ਡੋਬ ਡੋਬ ਮਾਰਦੇ ਆ। ਯਾਰ, ਪੈਸਾ ਲਏ ਬਿਨਾਂ ਕੁਰਸੀ ਤੋਂ ਲੱਕ ਸਿੱਧਾ ਹੀ ਨਹੀਂ ਕਰਦੇ।
ਉਹ ਤੂੰ ਬਾਹਰ ਹੋ, ਅਸੀਂ ਆਪੇ ਲੱਭ ਲਾਂਗੇ।
ਉਹ ਨਾ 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 ਨਾ, ਹੁਣ ਕਿਹੜਾ ਮੈਂ ਹਿੰਦੀ ਬੋਲਦਾ, ਮੇਰੇ ਸੁਣ ਕੇ ਜਾਇਓ। ਤੁਹਾਡਾ ਕੰਮ ਭਾਈ ਸਾਹਿਬ ਬਣੇ ਨਾ ਬਣੇ, ਮੇਰਾ ਕੰਮ ਜ਼ਰੂਰ ਬਣਾ ਕੇ ਆਇਓ। ਪਟਵਾਰ ਖਾਨੇ ਦੀ ਕੰਧ ਤੇ ਗੰਦੀਆਂ ਗੰਦੀਆਂ ਗਾਲਾਂ ਲਿਖ ਕੇ ਆਇਓ। ਆ ਚੱਕੋ ਕੋਲਾ।
ਗੰਦੀਆਂ ਗੰਦੀਆਂ ਗਾਲਾਂ ਲਿਖਣ ਦੀ ਕੀ ਲੋੜ ਆ, ਸਾਹਮਣੇ ਤਾਂ ਬੈਠਿਆ ਕੱਢ ਦੇ। ਸ਼ਾਬਾਸ਼ ਸ਼ਾਬਾਸ਼, ਕੱਢ ਕੱਢ ਕੱਢ। ਉਹ ਮੂਰਖਾ ਇਹੀ ਨੇ ਪਟਵਾਰੀ ਸਾਹਿਬ।
ਹਮ ਕਦੇ ਪਹਿਲਾਂ ਮਿਲੇ ਨਹੀਂ ਥੇ ਨਾ ਜੀ। ਸਾਲਾ ਦੋਸਤਾਂ ਦਾ, ਇਹ ਪਟਵਾਰੀ ਸਾਹਿਬ ਜੀ ਨੇ, ਇਹਨਾਂ ਦਾ ਮੁਕਾਬਲਾ ਡੀਟੀਓ ਨਹੀਂ ਕਰਦਾ। ਦੁੱਧ 'ਚ ਝੰਜਰ ਵੱਟਾ ਹੋ ਜਾਂਦਾ ਠੰਡਾ ਠੰਡਾ।
ਠੰਡੇ ਠੰਡੇ ਦੀ ਕੀ ਲੋੜ ਆ, ਤੱਤੀਆਂ ਤੱਤੀਆਂ ਤਾਂ ਛਕਾ ਕੇ ਹਟਿਆ ਹੁਣ।
ਇੱਕ ਹਿਸਾਬ ਤਾਂ ਤੇਰਾ ਮੈਂ ਲਾ ਲਿਆ ਕਿ ਪਿੰਡ ਦਾ ਸਭ ਤੋਂ ਬੜਾ ਨੰਗ ਤੂੰ ਐ। ਜੇ ਤੇਰੇ ਨਾਂ ਮਿੱਤਰਾ ਮਰਲਾ ਵੀ ਹੁੰਦਾ ਨਾ, ਤਾਂ ਘੱਟੋ ਘੱਟ ਪਟਵਾਰੀ ਨਾਲ ਐਂ ਤਾਂ ਨਹੀਂ ਗੱਲ ਕਰਦਾ ਸੀ। ਚਲੋ ਖੇਲੋ ਆਪ, ਖੇਲੋ ਖੇਲੋ, ਚਲੋ।
ਉਹ ਪਟਵਾਰੀ ਸਾਹਿਬ ਜੀ, ਨਾਲ ਜਾ ਕੇ ਛੱਡਿਆ ਆਉਂਦਾ, 100 ਕਤੀੜ ਤੁਰੀ ਫਿਰਦੀ ਐ, ਪਰ ਇਹ ਤਾਂ ਕਾਰ ਚ ਆ। ਜ਼ਿੰਮੇਵਾਰੀ ਵੀ ਕੋਈ ਚੀਜ਼ ਆ।
ਲੈ ਵੀ ਪਟਵਾਰੀਆ, ਚੁਣ ਲਾ ਫਿਰ। ਕੰਧ ਤੇਰੀ ਚੁਆਇਸ ਦੀ ਤੇ ਗਾਲਾਂ ਮੇਰੀ ਚੁਆਇਸ ਦੀਆਂ।
ਚੁਆਇਸ, ਸ਼ਾਬਾਸ਼।
ਆਈਲੈਟਸ ਕਰੂਗਾ ਇਹ।
ਲੈ ਵੀ ਬਣ ਗਿਆ ਤੇਰਾ ਯਾਰ ਕਾਨੂੰਗੋ ਤੋਂ ਪਟਵਾਰੀ।
ਵੈਸੇ ਨਾ ਜਨਾਨੀਆਂ ਮਗਰ ਲੱਗ ਕੇ ਇਹੋ ਜਿਹੇ ਫੈਸਲੇ ਲੈਣੇ ਨਹੀਂ ਚਾਹੀਦੇ, ਊਂ ਹੀ ਨਾ ਫੜੇ ਜਾਈਏ।
ਹਾਂਜੀ ਦੱਸੋ।
ਇਹ ਨੇ ਨਵੇਂ ਪਟਵਾਰੀ ਜਸਪਾਲ ਸਿੰਘ ਜੀ।
ਅੱਛਾ ਅੱਛਾ, ਸਤਿ ਸ੍ਰੀ ਅਕਾਲ ਜਨਾਬ, ਮੈਂ ਚਰਨ ਸਿੰਘ, ਮਹਿਕਮੇ ਵੱਲੋਂ ਚਿੱਠੀ ਆ ਗਈ ਸੀ ਕਿ ਤੁਸੀਂ ਆਉਣਾ। ਆਓ ਜਨਾਬ, ਤੁਹਾਡਾ ਦਫ਼ਤਰ ਦਿਖਾ ਦਿਆਂ। ਤੁਹਾਡਾ ਦਫ਼ਤਰ ਐ ਟਿਚਨ ਕਰਾਤਾ ਸੀਗਾ ਜੀ, ਬਸ ਆ ਪੱਖਾ ਥੋੜਾ ਅੜ ਕੇ ਚੱਲਦਾ, ਐ ਸੀ ਸਿਰ ਤੇ ਨਾ ਡਿੱਗ ਪਏ, ਇਸ ਲਈ ਤਾਰਾਂ ਕਢਵਾਤੀਆਂ, ਪਰ ਮੈਂ ਤੜਕੀ ਬੰਦਾ ਬੁਲਾ ਕੇ ਠੀਕ ਕਰਾ ਦੂੰਗਾ ਜੀ।
ਯਾਰ ਪਟਵਾਰੀ ਦੇ ਦਫ਼ਤਰ 'ਚ ਫੋਨ ਨਹੀਂ ਹੁੰਦਾ?
ਨਹੀਂ ਜੀ, ਇੱਥੇ ਫੋਨ ਨਹੀਂ ਹੁੰਦਾ ਜੀ। ਹੋਰ ਸੇਵਾ ਦੱਸੋ ਜਨਾਬ, ਚਾਹ ਪੀਓਗੇ?
ਆਹੋ, ਚਾਹ ਬਣਵਾ ਲਾ।
ਜੀ
ਯਾਰ ਪਕੌੜੇ ਬਣਵਾ ਲਈ ਨਾਲ ਗੋਭੀ ਵਾਲੇ,
ਠੀਕ ਹੈ ਜੀ।
ਕੱਚੀ ਰੱਖੀ ਨਾਲੇ ਥੋੜੇ ਜਿਹੇ। ਪਟਵਾਰੀਆ ਗੁਲਗੁਲੇ ਨਹੀਂ ਛਕੇਗਾ?
ਉਹ ਯਾਰ ਗੁਲਗੁਲੇ ਤਾਂ ਖਾ ਲਾਂਗੇ, ਪਰ ਪਹਿਲਾਂ ਜਿਹਨੂੰ ਦੇਖਣਾ ਆ ਉਹਨੂੰ ਤਾਂ ਦੇਖ ਲਈਏ।
ਚਲੋ,
ਆ ਜਾ ਇੱਧਰ ਆ।
ਮੇਰੀ ਵਿੱਦਿਆ ਤਾਂ ਇਹੀ ਕਹਿੰਦੀ ਹੈ।
ਯਾਰ ਕੰਧ ਬੜੀ ਉੱਚੀ ਆ,
ਲੈ ਵੀ ਪਟਵਾਰੀਆ, ਮੈਨੂੰ ਤਾਂ ਲੱਗਦਾ ਰੱਬ ਨੇ ਸੁਣ ਲਈ ਤੇਰੀ।
ਮੈਨੂੰ ਲੱਗਦਾ ਮੇਰੇ ਤੋਂ ਪਹਿਲਾਂ ਵੀ ਕਿਸੇ ਦੀ ਸੁਣੀ ਹੋਈ ਸੀ।
ਓਏ ਹੋਏ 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 ਹੋਏ, ਉਹ ਇਹੋ ਜੀ ਮਲਿਕਾ ਹੁਸਨ ਲਈ ਜੇ ਫੜੇ ਵੀ ਜਾਈਏ ਤਾਂ ਕਿੱਡੀ ਗੱਲ ਆ। ਉਹ ਯਾਰ ਭਰਜਾਈ ਤਾਂ ਉਦੋਂ ਨਾਲੋਂ ਵੀ ਸੋਹਣੀ ਲੱਗੀ ਜਾਂਦੀ ਆ।
ਪਿੱਛੇ ਹੋ। ਉਹ ਤਾਂ ਭੋਲੀ ਆ ਯਾਰ।
ਤੇ ਤੇਰੀ ਭਰਜਾਈ ਆ।
ਤੇਰੀ ਭਰਜਾਈ ਕਿੱਥੇ ਆ ਫਿਰ?